ਆ ਦੇਖੋ, ਆਪਾਂ ਚੰਗੀ ਤਰ੍ਹਾਂ ਜਿਹੜਾ ਲਾ ਲਿਆ ਇਹ, ਤੇ ਆਪਾਂ ਇਹਨੂੰ ਲਾ ਕੇ ਦਿਖਾਵਾਂਗੇ ਤੇ ਲੱਗ ਜਾਂਦੀ ਆ। ਤੇ ਆਪਾਂ ਇਹਨੂੰ ਲਾਉਣ ਦਾ ਤਰੀਕਾ ਦੱਸਦੇ ਹਾਂ, ਬਹੁਤ ਵਧੀਆ। ਤੇ ਆਪਾਂ ਇਹ ਲਾਵਾਂਗੇ ਡੈਟੋਲ ਤੇ ਆਪਾਂ ਇਹਦੇ ਨਾਲ ਇਹਨੂੰ ਲਾਵਾਂਗੇ। ਇਹਦੇ ਉੱਪਰ ਇਸ ਤਰੀਕੇ ਨਾਲ ਆਪਾਂ ਇਹਨੂੰ ਪਾ ਦਾਂਗੇ। ਤੁਸੀਂ ਇਸ ਤਰ੍ਹਾਂ ਇਹਨੂੰ ਬੁਰਸ਼ ਵੀ ਲੈ ਸਕਦੇ ਹੋ ਤੇ ਇਸ ਤਰ੍ਹਾਂ ਇਹਨੂੰ ਜਿਹੜਾ ਰਗੜਨਾ ਗਾ। ਇੱਥੇ ਤੁਸੀਂ ਇਹਨੂੰ ਬੁਰਸ਼ ਵੀ ਲੈ ਸਕਦੇ ਹੋਗੇ। ਤੇ ਆਪਾਂ ਲਾ ਕੇ ਤੁਹਾਨੂੰ ਦਿਖਾਉਂਦੇ ਆਂਗੇ। ਦੇਖੋ, ਤੁਸੀਂ ਕੋਈ ਸੌਫਟ ਜਾਂ ਬੁਰਸ਼ ਵੀ ਇਹਦੇ ਉੱਪਰ ਲਾ ਸਕਦੇ ਹੋਗੇ, ਉਹਦੇ ਨਾਲ ਵੀ ਜਿਹੜਾ ਇਹ ਰਗੜ ਸਕਦੇ ਹੋਗੇ। ਲਓ ਜੀ, ਤੇ ਆਪਣਾ ਦਾਗ ਹੈ ਦੇਖੋ ਸਾਰਾ ਜਿਹੜਾ ਮਿਟ ਗਿਆ। ਆਪਾਂ ਸਿਰਫ ਇਹ ਇਕੱਲੇ ਸਾਫ਼ ਪਾਣੀ ਨਾਲ ਧੋਤਾ, ਆਪਾਂ ਕੋਈ ਇਹ ਤੇ ਸਾਬਣ ਵਗੈਰਾ ਕੁਝ ਨਹੀਂ ਲਾਈ, ਕੋਈ ਆਪਾਂ ਸਰਫ ਨਹੀਂ ਲਾਈ ਇਹ ਤੇ। ਦੇਖੋ, ਤੇ ਆਪਣਾ ਸਿਰਫ ਇਕੱਲੇ ਡੈਟੋਲ ਨਹੀਂ ਆਪਣਾ ਪਿੰਨ ਦਾ ਦਾਗ ਹੈ ਜਿਹੜਾ ਸਾਫ਼ ਕੀਤਾ ਹੈਗਾ। ਕਈ ਵਾਰ ਨਾ ਇੰਨਾ ਜ਼ਿਆਦਾ ਲੱਗਿਆ ਹੁੰਦਾ ਕਿ ਭੈੜਾ ਲੱਗਦਾ ਹੁੰਦਾ ਚਿੱਟੇ ਕੱਪੜੇ ਤੇ ਲੱਗਿਆ ਹੋਇਆ ਪਿੰਨ ਦਾ ਦਾਗ। ਦੇਖੋ, ਆਪਾਂ ਕੋਈ ਇਹ ਤੇ ਸਰਫ ਨਹੀਂ ਲਾਈ, ਕੋਈ ਸਾਬਣ ਨਹੀਂ ਲਾਈ ਤੇ ਸਿਰਫ ਆਪਾਂ ਇਕੱਲੇ ਡੈਟੋਲ ਨਾਲ ਹੀ ਇਹਨੂੰ ਸਾਫ਼ ਕੀਤਾ। ਦੇਖੋ, ਦਾਗ ਆਪਣਾ ਸਾਰਾ ਲਹਿ ਚੁੱਕਿਆ ਹੈਗਾ। ਬੱਚੇ ਨਾ ਕਈ ਵਾਰ ਵਰਦੀਆਂ ਤੇ ਲਾ ਲਿਆਉਂਦੇ ਆ। ਦੇਖੋ, ਸਾਰਾ ਦਾਗ ਹੈ ਜਿਹੜਾ ਆਪਣਾ ਗਾਇਬ ਹੋ ਗਿਆ, ਜੋ ਆਪਾਂ ਨੇ ਪਿੰਨ ਦਾ ਲਾ ਕੇ ਦਿਖਾਇਆ ਸੀ ਤੁਹਾਨੂੰ। ਦੇਖੋ।